ਜੇ ਪਾਠ ਕਰਨਾ ਨਹੀਂ ਆਉਂਦਾ ਤੇ ਪਾਠ ਸੁਣਨ ਲੱਗ ਪਈਏ ਤਾਂ ਵੀ ਮੈਲ ਧੁਪ ਜਾਂਦੀ ਹੈ। ਗੁਰਬਾਣੀ ਸੁਣ ਮੈਲ ਗਵਾਏ। ਤੀਜਾ ਤਰੀਕਾ ਗੁਰਮੁਖੋ, ਜੇ ਖਿਆਲ ਨੂੰ ਸ਼ੁੱਧ ਕਰਨਾ ਹੈ ਤੇ ਉਹਨੂੰ ਖਿਆਲ ਹੀ ਸ਼ੁੱਧ ਕਰ ਸਕਦਾ ਹੈ। ਇਸੇ ਕਰਕੇ ਗੁਰੂ ਜੀ ਨੇ ਇੱਕ ਸ਼ਬਦ ਵਰਤਿਆ ਕਿ ਪ੍ਰਮਾਤਮਾ ਦਾ ਸਿਮਰਨ ਅੰਦਰ ਦੀ ਮੈਲ ਧੋਂਦਾ ਹੈ। ਸਤਿਗੁਰੂ ਨੇ ਸ਼ਬਦ ਵਰਤਿਆ ਕਿ ਸਿਮਰਨ ਮੈਲ ਧੋਂਦਾ ਹੈ। ਤੀਸਰੀ ਮੈਂ ਬੇਨਤੀ ਕਰਾਂ, ਕੀਰਤਨ ਸੁਣਿਆ ਗੁਣ ਗਾਵਤ ਤੇਰੀ ਉਤਰਸ ਮੈਲ, ਗੁਣ ਗਾਉਂਦਿਆਂ ਵੀ ਅੰਦਰ ਦੀ ਮੈਲ ਧੁਪਦੀ ਹੈ। ਅਗਲੀ ਬੇਨਤੀ, ਜਦੋਂ ਹਿਰਦਾ ਸ਼ੁੱਧ ਹੋ ਜਾਏ, ਪਵਿੱਤਰ ਹੋ ਜਾਏ, ਹਜ਼ਾਰ ਵਾਰੀ ਵਾਹਿਗੁਰੂ ਕਿਹਾ, ਮੈਨੂੰ ਬਖਸ਼ ਦਿਆ ਜੇ, ਵਾਹਿਗੁਰੂ ਵਾਹਿਗੁਰੂ ਕਿਹਾ, ਹਜ਼ਾਰ ਵਾਰੀ ਖਿੰਡੇ ਹੋਏ ਮਨ ਨਾਲ, ਮੈਲੇ ਮਨ ਨਾਲ ਕਿਹਾ, ਅਕਾਰਥ ਤੇ ਨਹੀਂ ਜਾਂਦਾ, ਪਰ ਟਿਕੇ ਹੋਏ ਨਿਰਮਲ ਹਿਰਦੇ ਨਾਲ ਇੱਕ ਵਾਰੀ ਵਾਹਿਗੁਰੂ ਕਹਿ ਦਈਏ, ਗੁਰਮੁਖੋ ਇੱਕ ਵਾਰੀ ਵਾਹਿਗੁਰੂ ਕਿਹਾ ਹੋਇਆ ਵੀ ਕਰੋੜਾਂ ਜਨਮਾਂ ਦੀ ਮੈਲ ਧੋ ਦਿੰਦਾ।